ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ। ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਵਿਰਾਜਮਾਨ ਦਸਾਂ ਗੁਰੂਆਂ ਦੀ ਰੂਹਾਨੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰ ਗੁਰੂ ਦਰਬਾਰ ਗੁਰੂ ਦਰਬਾਰ ਗੁਰਦੁਆਰਾ ਸ੍ਰੀ ਨਾਨਕ ਮਤਾ ਸਾਹਿਬ ਜੀ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਬੜੇ ਹੀ ਅਤੀ ਸਤਿਕਾਰਯੋਗ ਸਤਸੰਗੀ ਜਨੋ, ਵਡਭਾਗੇ ਹਾਂ ਜਿਨ੍ਹਾਂ ਨੂੰ ਸਤਿਗੁਰ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਸਤਿਗੁਰੂ ਦੀ ਨਿੱਘੀ ਗੋਦ ਮਾਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਓ ਜਿੰਨੇ ਵੀ ਪ੍ਰਾਣੀ ਸਤਿਗੁਰ ਦੇ ਦਰਬਾਰ ਵਿੱਚ ਪਹੁੰਚੇ ਨੇ, ਮਨਾਂ ਨੂੰ ਇਕਾਗਰ ਕਰੀਏ, ਸੁਰਤੀਆਂ ਜੋੜੀਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ। ਕੁਝ ਕੁ ਸਮੇਂ ਲਈ ਗੁਰੂ ਉਹ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਤੇ ਆਧਾਰਿਤ ਹਨ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਤਿੰਨ ਉਦਾਸੀਆਂ ਕੀਤੀਆਂ ਨੇ। ਸਭ ਤੋਂ ਪਹਿਲਾਂ ਜਦੋਂ ਉਹ ਧਰਤ ਲੋਕਾਈ ਨੂੰ ਸੋਧਣ ਲਈ ਤੁਰੇ ਨੇ ਤੇ ਹਰਿਦੁਆਰ ਪਹੁੰਚੇ ਨੇ।
ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਪੰਦਰਾਂ ਸੌ ਅੱਠ ਦੇ ਵਿੱਚ ਹਰਿਦੁਆਰ ਗਏ ਨੇ, ਤੇ ਉੱਥੇ ਵਿਸਾਖੀ ਦਾ ਮੇਲਾ ਹੈ,
ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਪੰਦਰਾਂ ਸੌ ਅੱਠ ਦੇ ਵਿੱਚ ਹਰਿਦੁਆਰ ਗਏ ਨੇ, ਉੱਥੇ ਵਿਸਾਖੀ ਦਾ ਮੇਲਾ ਹੈ,
ਤੇ ਉੱਥੇ ਹਰਿਦੁਆਰ ਗੰਗਾ ਨਦੀ ਦੇ ਵਿੱਚ
ਉੱਥੇ ਹਰਿਦੁਆਰ ਗੰਗਾ ਨਦੀ ਦੇ ਵਿੱਚ
ਜਿਹੜੇ ਉਹ ਬ੍ਰਾਹਮਣ ਲੋਕ ਨੇ,
ਜਿਹੜੇ ਉਹ ਬ੍ਰਾਹਮਣ ਲੋਕ ਨੇ,
ਉਹ ਸੂਰਜ ਨੂੰ ਪਾਣੀ ਦੇ ਰਹੇ ਨੇ, ਪੂਰਬ ਵਾਲੇ ਪਾਸੇ ਨੂੰ ਪਾਣੀ ਦੇ ਰਹੇ ਨੇ।
ਉਹ ਸੂਰਜ ਨੂੰ ਪਾਣੀ ਦੇ ਰਹੇ ਨੇ, ਪੂਰਬ ਵਾਲੇ ਪਾਸੇ ਨੂੰ ਪਾਣੀ ਦੇ ਰਹੇ ਨੇ।
ਗੁਰੂ ਨਾਨਕ ਪਾਤਸ਼ਾਹ ਇਹ ਸਾਰਾ ਕੌਤਕ ਵੇਖ ਰਹੇ ਨੇ।
ਗੁਰੂ ਨਾਨਕ ਪਾਤਸ਼ਾਹ ਇਹ ਸਾਰਾ ਕੌਤਕ ਵੇਖ ਰਹੇ ਨੇ।
ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਦੇ ਪ੍ਰਚਾਰ ਦਾ ਇੱਕ ਢੰਗ ਸੀ।
ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਦੇ ਪ੍ਰਚਾਰ ਦਾ ਇੱਕ ਢੰਗ ਸੀ।
ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਗੱਲ ਕਹਿਣੀ ਹੁੰਦੀ ਸੀ ਨਾ, ਉਹ ਕਦੀ ਕਿਸੇ ਨੂੰ ਡਾਇਰੈਕਟ ਨਹੀਂ ਸੀ ਕਹੀ।
ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਗੱਲ ਕਹਿਣੀ ਹੁੰਦੀ ਸੀ ਨਾ, ਉਹ ਕਦੀ ਕਿਸੇ ਨੂੰ ਡਾਇਰੈਕਟ ਨਹੀਂ ਸੀ ਕਹੀ।
ਇਹ ਉਹਨਾਂ ਦੇ ਪ੍ਰਚਾਰ ਦਾ ਇੱਕ ਜਿਹੜਾ ਢੰਗ ਸੀ।
ਇਹ ਉਹਨਾਂ ਦੇ ਪ੍ਰਚਾਰ ਦਾ ਇੱਕ ਜਿਹੜਾ ਢੰਗ ਸੀ।
ਉਹ ਜਿਹੜੀ ਗੱਲ ਆਪ ਕਹਿਣਾ ਚਾਹੁੰਦੇ ਸੀ, ਉਹ ਗੱਲ ਅਗਲੇ ਦੇ ਮੂੰਹੋਂ ਪਹਿਲਾਂ ਕਢਾਉਂਦੇ ਸੀ
ਉਹ ਜਿਹੜੀ ਗੱਲ ਆਪ ਕਹਿਣਾ ਚਾਹੁੰਦੇ ਸੀ, ਉਹ ਗੱਲ ਅਗਲੇ ਦੇ ਮੂੰਹੋਂ ਪਹਿਲਾਂ ਕਢਾਉਂਦੇ ਸੀ
ਕਿ ਹਾਂ, ਆਹ ਗੱਲ ਇੱਦਾਂ ਹੈ।
ਕਿ ਹਾਂ, ਆਹ ਗੱਲ ਏਦਾਂ ਹੈ।
ਹੁਣ ਉਸ ਸਮੇਂ
ਹੁਣ ਉਸ ਸਮੇਂ
ਜਿਹੜੇ ਕੁਝ ਲੋਕ ਨੇ ਸਨਾਤਨ ਧਰਮ ਨਾਲ ਸੰਬੰਧ ਰੱਖਣ ਵਾਲੇ ਬ੍ਰਾਹਮਣ ਨੇ, ਉਹ ਪੂਰਬ ਵੱਲ ਨੂੰ ਪਾਣੀ ਦੇ ਰਹੇ ਨੇ।
ਜਿਹੜੇ ਕੁਝ ਲੋਕ ਨੇ ਸਨਾਤਨ ਧਰਮ ਨਾਲ ਸੰਬੰਧ ਰੱਖਣ ਵਾਲੇ ਬ੍ਰਾਹਮਣ ਨੇ, ਉਹ ਪੂਰਬ ਵੱਲ ਨੂੰ ਪਾਣੀ ਦੇ ਰਹੇ ਨੇ।
ਗੁਰੂ ਨਾਨਕ ਪਾਤਸ਼ਾਹ ਇਹ ਸਾਰਾ ਵਰਤਾਰਾ ਵੇਖ ਰਹੇ ਨੇ।
ਗੁਰੂ ਨਾਨਕ ਪਾਤਸ਼ਾਹ ਇਹ ਸਾਰਾ ਵਰਤਾਰਾ ਵੇਖ ਰਹੇ ਨੇ।
ਹੁਣ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਕਿ ਤੁਸੀਂ ਇਹ ਕੀ ਕਰ ਰਹੇ ਹੋ ਜਾਂ ਕਿਉਂ ਕਰ ਰਹੇ ਹੋ।
ਹੁਣ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਤੁਸੀਂ ਇਹ ਕੀ ਕਰ ਰਹੇ ਹੋ ਜਾਂ ਕਿਉਂ ਕਰ ਰਹੇ ਹੋ।
ਗੁਰੂ ਨਾਨਕ ਪਾਤਸ਼ਾਹ ਆਪ ਨਦੀ ਵਿੱਚ ਉਤਰੇ ਨੇ
ਗੁਰੂ ਨਾਨਕ ਪਾਤਸ਼ਾਹ ਆਪ ਨਦੀ ਵਿੱਚ ਉਤਰੇ ਨੇ
ਤੇ ਉਹਨਾਂ ਨੇ ਜਿਹੜਾ ਹੈ ਪੱਛਮ ਦਿਸ਼ਾ ਨੂੰ ਪਾਣੀ ਦੇਣਾ ਸ਼ੁਰੂ ਕਰ ਦਿੱਤਾ।
ਉਹਨਾਂ ਨੇ ਜਿਹੜਾ ਹੈ ਪੱਛਮ ਦਿਸ਼ਾ ਨੂੰ ਪਾਣੀ ਦੇਣਾ ਸ਼ੁਰੂ ਕਰ ਦਿੱਤਾ।
ਜਦੋਂ ਉਹ ਪੱਛਮ ਦਿਸ਼ਾ ਨੂੰ ਪਾਣੀ ਦੇਣ ਲੱਗ ਪਏ, ਉਥੇ ਜਿਹੜੇ ਉਹ ਬ੍ਰਾਹਮਣ ਲੋਕ ਸੀ ਉਹ ਹੱਸਣ ਲੱਗ ਗਏ,
ਜਦੋਂ ਉਹ ਪੱਛਮ ਦਿਸ਼ਾ ਨੂੰ ਪਾਣੀ ਦੇਣ ਲੱਗ ਪਏ, ਉੱਥੇ ਜਿਹੜੇ ਉਹ ਬ੍ਰਾਹਮਣ ਲੋਕ ਸੀ ਉਹ ਹੱਸਣ ਲੱਗ ਗਏ,
ਖਿੜਖੜਾ ਕੇ ਹੱਸੇ।
ਖਿੜਖੜਾ ਕੇ ਹੱਸੇ।
ਜਦੋਂ ਗੁਰੂ ਨਾਨਕ ਪਾਤਸ਼ਾਹ ਇੱਦਾਂ ਕੰਮ ਇਹਨਾਂ ਦਾ ਜਾਰੀ ਰਿਹਾ, ਪਾਣੀ ਦਿੰਦੇ ਰਹੇ ਪੱਛਮ ਵੱਲ ਨੂੰ, ਤੇ ਇੱਕ ਬ੍ਰਾਹਮਣ ਨੇ ਅੱਗੇ ਹੋ ਕੇ ਬਾਂਹ ਫੜ ਕੇ ਕਹਿਣ ਲੱਗਾ, ਤੁਸੀਂ ਇਹ ਕੀ ਕਰ ਰਹੇ ਹੋ?
ਜਦੋਂ ਗੁਰੂ ਨਾਨਕ ਪਾਤਸ਼ਾਹ ਏਦਾਂ ਕੰਮ ਇਹਨਾਂ ਦਾ ਜਾਰੀ ਰਿਹਾ, ਪਾਣੀ ਦਿੰਦੇ ਰਹੇ ਪੱਛਮ ਵੱਲ ਨੂੰ, ਇੱਕ ਬ੍ਰਾਹਮਣ ਨੇ ਅੱਗੇ ਹੋ ਕੇ ਬਾਂਹ ਫੜ ਕੇ ਕਹਿਣ ਲੱਗਾ, ਤੁਸੀਂ ਇਹ ਕੀ ਕਰ ਰਹੇ ਹੋ?
ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਤੁਸੀਂ ਆਪਣਾ ਕੰਮ ਕਰੋ ਤੇ ਮੈਨੂੰ ਆਪਣਾ ਕੰਮ ਕਰਨ ਦਿਓ।
ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਤੁਸੀਂ ਆਪਣਾ ਕੰਮ ਕਰੋ ਤੇ ਮੈਨੂੰ ਆਪਣਾ ਕੰਮ ਕਰਨ ਦਿਓ।
ਉਹ ਫਿਰ ਇੱਦਾਂ ਕਰਨ ਪੱਛਮ ਵੱਲ ਨੂੰ ਪਾਣੀ ਦੇਣ ਲੱਗ ਗਏ।
ਉਹ ਫਿਰ ਏਦਾਂ ਕਰਨ ਪੱਛਮ ਵੱਲ ਨੂੰ ਪਾਣੀ ਦੇਣ ਲੱਗ ਗਏ।
ਉਹਨਾਂ ਨੇ ਫਿਰ ਸਵਾਲ ਕੀਤਾ ਵੀ ਤੁਸੀਂ ਇਹ ਕੀ ਕਰ ਰਹੇ ਹੋ?
ਉਹਨਾਂ ਨੇ ਫਿਰ ਸਵਾਲ ਕੀਤਾ ਵੀ ਤੁਸੀਂ ਇਹ ਕੀ ਕਰ ਰਹੇ ਹੋ?
ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਪਹਿਲਾਂ ਤੁਸੀਂ ਦੱਸੋ ਵੀ ਤੁਸੀਂ ਕੀ ਕਰ ਰਹੇ ਹੋ?
ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਪਹਿਲਾਂ ਤੁਸੀਂ ਦੱਸੋ ਵੀ ਤੁਸੀਂ ਕੀ ਕਰ ਰਹੇ ਹੋ?
ਉਹ ਬ੍ਰਾਹਮਣ ਕਹਿਣ ਲੱਗੇ ਵੀ ਅਸੀਂ ਆਪਣੇ ਮਰ ਚੁੱਕੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ।
ਉਹ ਬ੍ਰਾਹਮਣ ਕਹਿਣ ਲੱਗੇ ਵੀ ਅਸੀਂ ਆਪਣੇ ਮਰ ਚੁੱਕੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ।
ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਉਹ ਪਿੱਤਰ ਰਹਿੰਦੇ ਕਿੱਥੇ ਨੇ,
ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਉਹ ਪਿੱਤਰ ਰਹਿੰਦੇ ਕਿੱਥੇ ਨੇ,
ਉਹਨਾਂ ਦਾ ਨਿਵਾਸ ਕਿੱਥੇ ਆ, ਉਹ ਕਿੱਥੇ ਰਹਿੰਦੇ ਨੇ?
ਉਹਨਾਂ ਦਾ ਨਿਵਾਸ ਕਿੱਥੇ ਆ, ਉਹ ਕਿੱਥੇ ਰਹਿੰਦੇ ਨੇ?
ਕਹਿੰਦੇ ਜੀ ਉਹ ਸੂਰਜ ਤੋਂ ਵੀ ਕਰੋੜਾਂ ਮੀਲ ਦੂਰ ਇੱਕ ਪਿੱਤਰ ਲੋਕ ਹੈ, ਉਹ ਉੱਥੇ ਰਹਿੰਦੇ ਨੇ।
ਕਹਿੰਦੇ ਜੀ ਉਹ ਸੂਰਜ ਤੋਂ ਵੀ ਕਰੋੜਾਂ ਮੀਲ ਦੂਰ ਇੱਕ ਪਿੱਤਰ ਲੋਕ ਹੈ, ਉੱਥੇ ਰਹਿੰਦੇ ਨੇ।
ਤੇ ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗੇ ਵੀ ਤੁਸੀਂ ਦੱਸੋ।
ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗੇ ਵੀ ਤੁਸੀਂ ਦੱਸੋ।
ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਇੱਥੋਂ ਸਾਢੇ ਤਿੰਨ ਸੌ ਮੀਲ ਤਲਵੰਡੀ ਹੈ ਤੇ ਇਸ ਵਾਰ ਬਰਸਾਤ ਨਹੀਂ ਹੋਈ ਤੇ ਮੇਰੀ ਫਸਲ ਜਿਹੜੀ ਉਹ ਸੁੱਕ ਰਹੀ ਹੈ ਤੇ ਮੈਂ ਆਪਣੀ ਫਸਲ ਨੂੰ ਜਿਹੜਾ ਹੈ ਉਹ ਪਾਣੀ ਦੇ ਰਿਹਾ।
ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਇੱਥੋਂ ਸਾਢੇ ਤਿੰਨ ਸੌ ਮੀਲ ਤਲਵੰਡੀ ਹੈ, ਇਸ ਵਾਰ ਬਰਸਾਤ ਨਹੀਂ ਹੋਈ ਤੇ ਮੇਰੀ ਫਸਲ ਜਿਹੜੀ ਉਹ ਸੁੱਕ ਰਹੀ ਹੈ ਤੇ ਮੈਂ ਆਪਣੀ ਫਸਲ ਨੂੰ ਜਿਹੜਾ ਹੈ ਉਹ ਪਾਣੀ ਦੇ ਰਿਹਾ।
ਉਹ ਬੜੇ ਖਿੜਖੜਾ ਕੇ ਹੱਸੇ, ਕਹਿਣ ਲੱਗੇ ਬਈ ਇੱਥੋਂ ਸਾਢੇ ਤਿੰਨ ਸੌ ਮੀਲ ਤਲਵੰਡੀ ਹੈ, ਤੇਰਾ ਪਾਣੀ ਤੇ ਇੱਥੇ ਹੀ ਡਿੱਗਦਾ ਜਾ ਰਿਹਾ, ਜਿੱਥੋਂ ਤੂੰ ਚੁੱਕ ਰਿਹਾ ਬੁੱਕ ਚ ਪਾਉਣਾ ਇੱਥੇ ਹੀ ਡਿੱਗ ਜਾਂਦਾ, ਤਲਵੰਡੀ ਤੇਰਾ ਪਾਣੀ ਸਾਢੇ ਤਿੰਨ ਸੌ ਮੀਲ ਕਿੱਦਾਂ ਪਹੁੰਚ ਜਾਵੇਗਾ? ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਤੁਹਾਡਾ ਸੁੱਟਿਆ ਹੋਇਆ ਪਾਣੀ ਪਿਤਰ ਲੋਕ ਨੂੰ ਪਹੁੰਚ ਜਾਏਗਾ, ਜਿੱਦਾਂ ਤੁਹਾਡਾ ਸੁੱਟਿਆ ਹੋਇਆ ਪਾਣੀ ਪਿਤਰ ਲੋਕ ਨੂੰ ਪਹੁੰਚਦਾ ਨਾ, ਇਸੇ ਤਰੀਕੇ ਨਾਲ ਮੇਰਾ ਸੁੱਟਿਆ ਹੋਇਆ ਪਾਣੀ ਤਲਵੰਡੀ ਪਹੁੰਚ ਜਾਂਦਾ ਹੈ। ਗੱਲ ਉਹਨਾਂ ਦੀ ਸਮਝ ਆ ਗਈ। ਜੇ ਤੇ ਹੁਣ ਕੋਈ ਸਾਡੇ ਵਰਗਾ ਹੁੰਦਾ ਤੇ ਸਿੱਧੀ ਜਾ ਕੇ ਬਾਂਹ ਫੜ ਲੈਣੀ ਸੀ ਤੇ ਡਾਂਗਾ ਖਾਣ ਵਾਲੇ ਕੰਮ ਕਰਨੇ ਸੀ, ਪਰ ਗੁਰੂ ਨਾਨਕ ਪਾਤਸ਼ਾਹ ਦੇ ਸਮਝਾਉਣ ਦਾ ਢੰਗ ਹੈ, ਉਹਨਾਂ ਨੂੰ ਗੱਲ ਸਮਝ ਆ ਗਈ। ਪਰ ਮੈਂ ਇਹ ਸੋਚਦਾ ਵੀ ਅੱਜ ਜਿਹੜੇ ਅਸੀਂ ਪੱਗਾਂ ਬੰਨ੍ਹ ਕੇ ਬ੍ਰਾਹਮਣੀ ਕਰਮ ਕਾਂਡ ਕਰਦੇ ਹਾਂ, ਸਾਨੂੰ ਇਹ ਗੱਲ ਕਦੋਂ ਸਮਝ ਆਵੇਗੀ? ਗੁਰੂ ਨਾਨਕ ਪਾਤਸ਼ਾਹ ਦੇ ਕਹਿਣ ਦਾ ਭਾਵ ਸੀ ਵੀ ਨਾ ਤੁਹਾਡਾ ਪਾਣੀ ਉੱਥੇ ਜਾਂਦਾ, ਨਾ ਮੇਰਾ ਪਾਣੀ ਜਾਂਦਾ ਹੈ, ਪਾਣੀ ਇੱਥੇ ਹੀ ਹੈ। ਇਹ ਸਿਰਫ ਇੱਕ ਭਰਮ ਹੈ ਕਿ ਸਾਡਾ ਕੀਤਾ ਹੋਇਆ ਜਿਹੜਾ ਦੰਨ ਪੂਨ ਹੈ ਉਹ ਪਿਤਰ ਲੋਕ ਨੂੰ ਜਾਂ ਸਾਡੇ ਮਰ ਚੁੱਕੇ ਪਿਤਰਾਂ ਨੂੰ ਕੁਝ ਪਹੁੰਚ ਜਾਂਦਾ ਹੈ, ਕੁਝ ਨਹੀਂ ਪਹੁੰਚਦਾ। ਦੁਨੀਆ ਤੇ ਅੱਜ ਤੱਕ ਐਸੀ ਕੋਈ ਟਰਾਂਸਪੋਰਟ ਨਹੀਂ ਬਣੀ ਜਿਹੜੀ ਸਾਡੇ ਮਰ ਚੁੱਕੇ ਪਿਤਰਾਂ ਤੱਕ ਸਾਡਾ ਕੁਝ ਸਮਾਨ ਪਹੁੰਚਾ ਦੇਵੇ। ਪਰ ਅੱਜ ਵੀ ਅਸੀਂ ਉਹਨਾਂ ਕਰਮ ਕਾਂਡਾਂ ਦੇ ਵਿੱਚ ਫਸੇ ਹੋਏ ਹਾਂ। ਅੱਜ ਵੀ ਅਸੀਂ ਉਹ ਕਰਮ ਕਰਦੇ ਹਾਂ ਜਿਹੜੇ ਕਰਮਾਂ ਤੋਂ ਗੁਰਬਾਣੀ ਸਾਨੂੰ ਡੱਕਦੀ ਹੈ। ਜੀਵਤ ਪਿਤਰ ਨਾ ਮਾਨੇ ਕੋਈ ਮੂਏ ਸਰਾਧ ਕਰਾਈ। ਜਿੰਦੇ ਮਾਂ ਪਿਓ ਨੂੰ ਤੇ ਪਤਾ ਨਹੀਂ ਪਾਣੀ ਦਾ ਘੁੱਟ ਕਦੀ ਪੁੱਛਿਆ ਕਿ ਨਹੀਂ ਪੁੱਛਿਆ, ਜਿੰਦੇ ਮਾਂ ਪਿਓ ਨੂੰ ਤੇ ਪਤਾ ਨਹੀਂ ਕਦੀ ਕੋਈ ਤੀਰਥ ਯਾਤਰਾ ਕਰਾਈ ਹੈ ਕਿ ਨਹੀਂ ਕਰਾਈ। ਤੇ ਮਰਨ ਤੋਂ ਬਾਅਦ ਅਸੀਂ ਜਿਹੜਾ ਹੈ ਲੋਕ ਵਿਖਾਵਾ ਕਰਦੇ ਹਾਂ। ਮੈਂ ਕਈ ਵਾਰੀ ਸੋਚਦਾ ਹੁੰਦਾ, ਵੈਸੇ ਇੱਦਾਂ ਹੁੰਦਾ ਤੇ ਨਹੀਂ, ਵੀ ਸਪੋਜ਼ ਕਰੋ, ਮੰਨ ਲਓ ਵੀ ਜੇ ਇੱਦਾਂ ਹੋ ਜਾਵੇ, ਮੰਨ ਲਓ ਜੇ ਕੋਈ ਬੰਦਾ, ਕੋਈ ਬਜ਼ੁਰਗ ਮਰ ਗਿਆ, ਉਹ ਮਰ ਗਿਆ ਤੇ ਮੰਨ ਲਓ ਸਪੋਜ਼ ਕਰੋ ਵੀ ਦੋ ਕੁ ਮਿੰਟ ਲਈ ਕਿਤੇ ਰੱਬ ਉਹਦੇ ਵਿੱਚ ਪ੍ਰਾਣ ਪਾ ਦੇਵੇ, ਸਿਰਫ ਦੋ ਮਿੰਟ ਲਈ, ਤੇ ਉਹ ਕੀ ਹੋਵੇਗਾ ਜਦੋਂ ਉਹ ਵੇਖੇਗਾ ਵੀ ਉਹਦੇ ਉੱਤੇ ਇੰਨਾ ਤਗੜਾ ਕੰਬਲਾਂ ਦਾ ਢੇਰ ਲੱਗਾ, ਉਹ ਪੁੱਛੇਗਾ ਆਪਣੇ ਪਰਿਵਾਰ ਨੂੰ, ਓਏ ਕਮਲਿਓ, ਉਹ ਮੇਰੀ ਤੇ ਰਜਾਈ ਦਾ ਗਲਾਫ ਪਾਟਾ ਸੀ, ਮੈਂ ਤੇ ਠੰਡ ਦੇ ਨਾਲ ਤਾਂ ਮਰ ਗਿਆ, ਹਵਾ ਪੈਂਦੀ ਰਹੀ, ਰਜਾਈ ਦਾ ਗਲਾਫ ਪਾਟਾ ਸੀ, ਹਵਾ ਲੱਗਦੀ ਰਹੀ, ਮੈਂ ਠੰਡ ਦੇ ਨਾਲ ਮਰ ਗਿਆ। ਹੁਣ ਤੁਸੀਂ ਇੰਨੇ ਕੰਬਲ ਮੇਰੇ ਮਰੇ ਦੇ ਉੱਤੇ ਪਾਏ, ਜੇ ਕਿਤੇ ਮੈਨੂੰ ਜੀਂਦੇ ਨੂੰ ਵਧੀਆ ਰਜਾਈ ਦੇ ਦਿੰਦੇ ਤੇ ਹੋ ਸਕਦਾ ਮੈਂ ਸਾਲ ਦੋ ਸਾਲ ਹੋਰ ਕੱਢ ਜਾਂਦਾ।
ਇੱਕ ਨਾ ਜੀ
ਇੱਕ ਨਾ ਜੀ
ਬ੍ਰਾਹਮਣ ਚਲੇ ਗਿਆ ਜੱਟ ਦੇ ਘਰ, ਜ਼ਿਮੀਂਦਾਰ ਦੇ ਘਰ।
ਬ੍ਰਾਹਮਣ ਚਲੇ ਗਿਆ ਜੱਟ ਦੇ ਘਰ, ਜ਼ਿਮੀਂਦਾਰ ਦੇ ਘਰ।
ਜ਼ਿਮੀਂਦਾਰ ਦੀ ਜਿਹੜੀ ਪਤਨੀ ਸੀ ਉਹ ਗਾਂ ਚੋ ਰਹੀ ਸੀ ਤੇ ਗਾਂ ਬੜੀ ਸੋਹਣੀ ਸੀ, ਲੇਵਾ ਬੜਾ ਸੀ।
ਜ਼ਿਮੀਂਦਾਰ ਦੀ ਜਿਹੜੀ ਪਤਨੀ ਸੀ ਉਹ ਗਾਂ ਚੋ ਰਹੀ ਸੀ ਤੇ ਗਾਂ ਬੜੀ ਸੋਹਣੀ ਸੀ, ਲੇਵਾ ਬੜਾ ਸੀ।
ਹੁਣ ਬ੍ਰਾਹਮਣ ਨੇ ਸੋਚਿਆ ਵੀ ਕਿੱਦਾਂ ਨਾ ਹੋਵੇ
ਹੁਣ ਬ੍ਰਾਹਮਣ ਨੇ ਸੋਚਿਆ ਵੀ ਕਿੱਦਾਂ ਨਾ ਹੋਵੇ
ਇਹ ਗਾਂ ਮੈਨੂੰ ਮਿਲ ਜਾਵੇ।
ਇਹ ਗਾਂ ਮੈਨੂੰ ਮਿਲ ਜਾਵੇ।
ਉਹ ਕਹਿੰਦਾ ਮੱਘਰ ਸਿਆਂ,
ਉਹ ਕਹਿੰਦਾ ਮੱਘਰ ਸਿਆਂ,
ਉਹ ਭਾਈ ਤੂੰ ਆਪਣੇ ਪਿਤਾ ਦਾ ਵਰੀਣਾ ਨਹੀਂ ਕਰਾਇਆ,
ਉਹ ਭਾਈ ਤੂੰ ਆਪਣੇ ਪਿਤਾ ਦਾ ਵਰੀਣਾ ਨਹੀਂ ਕਰਾਇਆ,
ਉਹ ਤੇ ਅਜੇ ਇਧਰਲੇ ਪਾਸੇ ਹੀ ਬੈਠਾ, ਨਦੀ ਦੇ ਪਾਰ ਨਹੀਂ ਹੋਇਆ,
ਉਹ ਤੇ ਅਜੇ ਇਧਰਲੇ ਪਾਸੇ ਹੀ ਬੈਠਾ, ਨਦੀ ਦੇ ਪਾਰ ਨਹੀਂ ਹੋਇਆ,
ਤੇ ਤੂੰ ਉਹਦੇ ਲਈ ਕੋਈ ਵਰੀਣਾ ਉਹਦਾ ਕੀਤਾ ਨਹੀਂ।
ਤੇ ਤੂੰ ਉਹਦੇ ਲਈ ਕੋਈ ਵਰੀਣਾ ਉਹਦਾ ਕੀਤਾ ਨਹੀਂ।
ਕਹਿੰਦਾ ਪੰਡਤ ਜੀ ਕੀ ਕਰਨਾ ਪਵੇਗਾ?
ਕਹਿੰਦਾ ਪੰਡਤ ਜੀ ਕੀ ਕਰਨਾ ਪਵੇਗਾ?
ਕਹਿਣ ਲੱਗੇ ਜੀ, ਪੰਡਤ ਕਹਿਣ ਲੱਗਾ ਵੀ ਆਹ ਜਿਹੜੀ ਗਾਂ ਆ ਨਾ, ਇਹ ਤੂੰ ਮੈਨੂੰ ਦਾਨ ਕਰ ਦੇ,
ਕਹਿਣ ਲੱਗੇ ਜੀ, ਪੰਡਤ ਕਹਿਣ ਲੱਗਾ ਵੀ ਆਹ ਜਿਹੜੀ ਗਾਂ ਆ ਨਾ, ਇਹ ਤੂੰ ਮੈਨੂੰ ਦਾਨ ਕਰ ਦੇ,
ਤੇ ਇਹਦੀ ਪੂਛ ਫੜ ਕੇ ਜਿਹੜਾ ਪਿਤਾ ਤੇਰਾ ਆ ਉਹ ਸਵਰਗ 'ਚ ਚਲੇ ਜਾਵੇਗਾ।
ਤੇ ਇਹਦੀ ਪੂਛ ਫੜ ਕੇ ਜਿਹੜਾ ਪਿਤਾ ਤੇਰਾ ਆ ਉਹ ਸਵਰਗ 'ਚ ਚਲੇ ਜਾਵੇਗਾ।
ਉਹ ਜ਼ਿਮੀਂਦਾਰ ਕਹਿਣ ਲੱਗਾ, ਕਹਿੰਦਾ ਪੰਡਤ ਜੀ ਦੁਬਾਰਾ ਮੁੜ ਕੇ ਤੇ ਨਹੀਂ ਆਏਗਾ?
ਉਹ ਜ਼ਿਮੀਂਦਾਰ ਕਹਿਣ ਲੱਗਾ, ਕਹਿੰਦਾ ਪੰਡਤ ਜੀ ਦੁਬਾਰਾ ਮੁੜ ਕੇ ਤੇ ਨਹੀਂ ਆਏਗਾ?
ਕਹਿੰਦਾ ਕਮਲਿਆ, ਉਹ ਸਵਰਗਾਂ ਚੋਂ ਵੀ ਕਦੀ ਕੋਈ ਮੁੜ ਕੇ ਵਾਪਸ ਆਇਆ?
ਕਹਿੰਦਾ ਕਮਲਿਆ, ਉਹ ਸਵਰਗਾਂ ਚੋਂ ਵੀ ਕਦੀ ਕੋਈ ਮੁੜ ਕੇ ਵਾਪਸ ਆਇਆ?
ਕਿਹਦਾ ਜੀ ਕਰਦਾ ਸਵਰਗ ਛੱਡ ਕੇ ਵਾਪਸ ਆਉਣ ਨੂੰ?
ਕਿਹਦਾ ਜੀ ਕਰਦਾ ਸਵਰਗ ਛੱਡ ਕੇ ਵਾਪਸ ਆਉਣ ਨੂੰ?
ਉਹ ਨਹੀਂ ਆਏਗਾ।
ਉਹ ਨਹੀਂ ਆਏਗਾ।
ਕਹਿੰਦਾ ਪੰਡਤ ਜੀ ਫਿਰ ਗਾਈ ਤੁਹਾਨੂੰ ਦੇ ਦੇਣੀ।
ਕਹਿੰਦਾ ਪੰਡਤ ਜੀ ਫਿਰ ਗਾਈ ਤੁਹਾਨੂੰ ਦੇ ਦੇਣੀ।
ਹੁਣ ਉਹਦੀ ਜਿਹੜੀ ਪਤਨੀ ਆ, ਘਰ ਵਾਲੀ, ਉਹ ਲੜ ਰਹੀ ਹੈ।
ਹੁਣ ਉਹਦੀ ਜਿਹੜੀ ਪਤਨੀ ਆ, ਘਰ ਵਾਲੀ, ਉਹ ਲੜ ਰਹੀ ਹੈ।
ਕਹਿੰਦੀ ਕਮਾਲ ਕਰਦੇ ਹੋ, ਓਏ ਗਾਂ ਦਾ ਦੁੱਧ ਵੇਚ ਕੇ ਅਸੀਂ ਬੱਚਿਆਂ ਦੀ ਫੀਸ ਤਾਰਦੇ ਹਾਂ, ਘਰ ਦਾ ਖਰਚਾ ਚੱਲਦਾ ਹੈ, ਬੱਚੇ ਦਹੀਂ ਖਾਂਦੇ ਨੇ, ਦੁੱਧ ਪੀਂਦੇ ਨੇ, ਤੁਸੀਂ ਗਾਂ ਬ੍ਰਾਹਮਣ ਨੂੰ ਦੇ ਰਹੇ ਹੋ।
ਕਹਿੰਦੀ ਕਮਾਲ ਕਰਦੇ ਹੋ, ਓਏ ਗਾਂ ਦਾ ਦੁੱਧ ਵੇਚ ਕੇ ਅਸੀਂ ਬੱਚਿਆਂ ਦੀ ਫੀਸ ਤਾਰਦੇ ਹਾਂ, ਘਰ ਦਾ ਖਰਚਾ ਚੱਲਦਾ ਹੈ, ਬੱਚੇ ਦਹੀਂ ਖਾਂਦੇ ਨੇ, ਦੁੱਧ ਪੀਂਦੇ ਨੇ, ਤੁਸੀਂ ਗਾਂ ਬ੍ਰਾਹਮਣ ਨੂੰ ਦੇ ਰਹੇ ਹੋ।
ਉਹ ਕਹਿੰਦਾ ਭਗਵਾਨੇ, ਉਹ ਬਾਪੂ ਵੀ ਤੇ ਪਾਰ ਲਾਉਣਾ ਹੈ, ਬਾਪੂ ਵਿਚਾਰਾ ਇਸ ਪਾਸੇ ਬੈਠਾ ਆ, ਉਹਨੂੰ ਵੀ ਤੇ ਕਿਸੇ ਪਾਸੇ ਲਾਉਣਾ ਕਿ ਨਹੀਂ?
ਉਹ ਕਹਿੰਦਾ ਭਗਵਾਨੇ, ਬਾਪੂ ਵੀ ਤੇ ਪਾਰ ਲਾਉਣਾ ਹੈ, ਬਾਪੂ ਵਿਚਾਰਾ ਇਸ ਪਾਸੇ ਬੈਠਾ ਆ, ਉਹਨੂੰ ਵੀ ਤੇ ਕਿਸੇ ਪਾਸੇ ਲਾਉਣਾ ਕਿ ਨਹੀਂ?
ਉਹ ਕਹਿੰਦੀ ਬਾਪੂ ਇੱਥੇ ਕਿਹੜਾ ਕੋਈ ਕੰਮ ਕਰਦਾ ਸੀ, ਇੱਥੇ ਵੀ ਤਾਂ ਮੰਜੇ ਤੇ ਬੈਠਾ ਖੰਘਦਾ ਹੀ ਰਹਿੰਦਾ ਸੀ ਸਾਰਾ ਦਿਨ, ਮੰਜਾ ਹੀ ਤੋੜਦਾ ਸੀ, ਨਹੀਂ ਹੁੰਦਾ ਪਾਰ ਤੇ ਕੋਈ ਗੱਲ ਨਹੀਂ, ਤੁਸੀਂ ਗਾਂ ਨਾ ਦਿਓ।
ਉਹ ਕਹਿੰਦੀ ਬਾਪੂ ਇੱਥੇ ਕਿਹੜਾ ਕੋਈ ਕੰਮ ਕਰਦਾ ਸੀ, ਇੱਥੇ ਵੀ ਤਾਂ ਮੰਜੇ ਤੇ ਬੈਠਾ ਖੰਘਦਾ ਹੀ ਰਹਿੰਦਾ ਸੀ ਸਾਰਾ ਦਿਨ, ਮੰਜਾ ਹੀ ਤੋੜਦਾ ਸੀ, ਨਹੀਂ ਹੁੰਦਾ ਪਾਰ ਤੇ ਕੋਈ ਗੱਲ ਨਹੀਂ, ਤੁਸੀਂ ਗਾਂ ਨਾ ਦਿਓ।
ਉਹ ਜ਼ਿਮੀਂਦਾਰ ਨੇ ਗਾਂ ਦੇ ਦਿੱਤੀ, ਪੰਡਤ ਘਰ ਲੈ ਕੇ ਚਲਾ ਗਿਆ ਉਸ ਗਾਂ ਨੂੰ।
ਉਹ ਜ਼ਿਮੀਂਦਾਰ ਨੇ ਗਾਂ ਦੇ ਦਿੱਤੀ, ਪੰਡਤ ਘਰ ਲੈ ਕੇ ਚਲਾ ਗਿਆ ਉਸ ਗਾਂ ਨੂੰ।
ਕੁਝ ਦਿਨ ਬੀਤੇ,
ਕੁਝ ਦਿਨ ਬੀਤੇ,
ਜ਼ਿਮੀਂਦਾਰ ਆਪਣੇ ਪੁੱਤ ਨੂੰ ਨਾਲ ਲਿਆ, ਕਹਿੰਦਾ ਪੁੱਤਰਾ ਚੱਲ ਬਾਹਮਣ ਨੂੰ ਮਿਲ ਕੇ ਆਈਏ, ਪੁੱਛੀਏ ਵੀ ਬਾਪੂ ਪਾਰ ਲੱਗ ਵੀ ਗਿਆ ਕਿ ਕਿਤੇ ਅਜੇ ਇੱਧਰ ਹੀ ਤੇ ਨਹੀਂ।
ਜ਼ਿਮੀਂਦਾਰ ਆਪਣੇ ਪੁੱਤ ਨੂੰ ਨਾਲ ਲਿਆ, ਕਹਿੰਦਾ ਪੁੱਤਰਾ ਚੱਲ ਬਾਹਮਣ ਨੂੰ ਮਿਲ ਕੇ ਆਈਏ, ਪੁੱਛੀਏ ਵੀ ਬਾਪੂ ਪਾਰ ਲੱਗ ਵੀ ਗਿਆ ਕਿ ਕਿਤੇ ਅਜੇ ਇੱਧਰ ਹੀ ਤੇ ਨਹੀਂ?
ਕਹਿੰਦਾ ਪੰਡਤ ਜੀ ਰਾਮ ਰਾਮ।
ਕਹਿੰਦਾ ਪੰਡਤ ਜੀ ਰਾਮ ਰਾਮ।
ਕਹਿੰਦਾ ਰਾਮ ਰਾਮ।
ਕਹਿੰਦਾ ਰਾਮ ਰਾਮ।
ਕਹਿੰਦਾ ਪੰਡਤ ਜੀ ਉਹ ਬਾਪੂ ਵਾਲਾ ਕੰਮ ਹੋ ਗਿਆ?
ਕਹਿੰਦਾ ਪੰਡਤ ਜੀ ਉਹ ਬਾਪੂ ਵਾਲਾ ਕੰਮ ਹੋ ਗਿਆ?
ਕਹਿੰਦਾ ਜੀ ਉਹ ਤੇ ਹੋ ਗਿਆ, ਮੈਂ ਉਦਣ ਹੀ ਆਉਂਦਿਆਂ ਮੰਤਰ ਮੁੰਤਰ ਪੜ੍ਹ ਕੇ ਤੇ ਬਾਪੂ ਵਾਲਾ ਕੰਮ ਤੇ ਤਾਂ ਬਾਪੂ ਤੁਹਾਡਾ ਸਵਰਗ 'ਚ ਚਲੇ ਗਿਆ, ਬੈਠਾ ਬੜੀ ਵਧੀਆ ਜਗ੍ਹਾ ਮਿਲ ਗਈ ਉਹਨੂੰ।
ਕਹਿੰਦਾ ਜੀ ਉਹ ਤੇ ਹੋ ਗਿਆ, ਮੈਂ ਉਦਣ ਹੀ ਆਉਂਦਿਆਂ ਮੰਤਰ ਮੁੰਤਰ ਪੜ੍ਹ ਕੇ ਤੇ ਬਾਪੂ ਵਾਲਾ ਕੰਮ ਤੇ ਤਾਂ ਬਾਪੂ ਤੁਹਾਡਾ ਸਵਰਗ 'ਚ ਚਲੇ ਗਿਆ, ਬੈਠਾ ਬੜੀ ਵਧੀਆ ਜਗ੍ਹਾ ਮਿਲ ਗਈ ਉਹਨੂੰ।
ਕਹਿੰਦੇ ਹੁਣ ਵਾਪਸ ਤੇ ਨਹੀਂ ਆਏਗਾ?
ਕਹਿੰਦੇ ਹੁਣ ਵਾਪਸ ਤੇ ਨਹੀਂ ਆਏਗਾ?
ਕਹਿੰਦਾ ਸਵਰਗਾਂ 'ਚ ਵਿਆਹ ਗਿਆ ਬੰਦਾ ਵੀ ਕਦੀ ਵਾਪਸ ਹੁੰਦਾ ਹੈ?
ਕਹਿੰਦਾ ਸਵਰਗਾਂ 'ਚ ਵਿਆਹ ਗਿਆ ਬੰਦਾ ਵੀ ਕਦੀ ਵਾਪਸ ਹੁੰਦਾ ਹੈ?
ਉਹ ਹੁਣ ਵਾਪਸ ਨਹੀਂ ਆਉਂਦਾ।
ਉਹ ਹੁਣ ਵਾਪਸ ਨਹੀਂ ਆਉਂਦਾ।
ਤੇ ਉਹ ਜੱਟ ਕਹਿੰਦਾ ਆਪਣੇ ਪੁੱਤ ਨੂੰ, ਕਹਿੰਦਾ ਜੱਗਿਆ ਚੱਲ ਖੋਲ ਗਾਈਂ ਦਾ ਰੱਸਾ ਤੇ ਆਪ ਚੱਲੀਏ। ਬਾਹਮਣ ਕਹਿੰਦਾ ਇਹ ਕੀ ਕਰਨ ਲੱਗੇ? ਉਹ ਕਹਿੰਦਾ ਪੰਡਤ ਜੀ ਬਾਪੂ ਪਾਰ ਕਰਾਉਣਾ ਸੀ, ਬਾਪੂ ਪਾਰ ਹੋ ਗਿਆ, ਹੁਣ ਤੁਸੀਂ ਗਾਈ ਤੋਂ ਕੀ ਕਰਾਉਣਾ ਹੈ? ਉਹਨੇ ਤੇ ਦਿਮਾਗ ਵਰਤ ਲਿਆ ਤੇ ਆਪਣੀ ਗਾਈ ਵਾਪਸ ਲੈ ਆਇਆ। ਅਜੋਕੇ ਸਮੇਂ ਦੇ ਵਿੱਚ ਅੱਜ ਜਦੋਂ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਅੱਜ ਘਰਾਂ 'ਚ ਜਾਂਦੇ ਹਾਂ, ਮਿਰਤਕ ਤੇ ਜਾਈਦਾ, ਵੇਖਣ ਨੂੰ ਮੌਕਾ ਵੇਖੀਦਾ ਆ ਕਿ ਉਹ ਜਿਹੜੇ ਕੰਮ ਜਿਨ੍ਹਾਂ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਮਨਾ ਕੀਤਾ, ਡੱਕਿਆ ਹੈ, ਉਹ ਸਾਰੇ ਕੰਮ ਅੱਜ ਸਿੱਖ ਕਰ ਰਿਹਾ ਹੈ। ਤੇ ਸਿੱਖ ਕਹਿ ਕੀ ਰਿਹਾ ਹੈ? ਮੈਂ ਕਿਹਦਾ ਸਿੱਖ ਹਾਂ? ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਤੇ ਕਰਮ ਕਰਮ ਬ੍ਰਾਹਮਣਾਂ ਵਾਲੇ। ਤੇ ਸਿੱਖ ਕਿਹਦਾ? ਸਿੱਖ ਗੁਰੂ ਨਾਨਕ ਪਾਤਸ਼ਾਹ ਦਾ। ਗੁਰੂ ਨਾਨਕ ਪਾਤਸ਼ਾਹ ਨੇ ਪੰਡਤ ਨੂੰ ਸਵਾਲ ਕੀਤਾ ਸੀ, ਕਹਿੰਦੇ ਪੰਡਤ ਜੀ ਠੀਕ ਹੈ, ਮੈਂ ਤੇਰੀ ਗੱਲ ਮੰਨਦਾ ਵੀ ਜੇ ਤੂੰ ਕਹਿਣਾ ਵੀ ਕੀਤਾ ਹੋਇਆ ਦਾਨ ਪਿੱਤਰਾਂ ਤੱਕ ਪਹੁੰਚ ਜਾਂਦਾ ਹੈ, ਚੱਲ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ। ਏਦਾਂ ਸਾਹਮਣੇ ਬਿਠਾ ਲਿਆ ਪੰਡਤ ਨੂੰ ਤੇ ਸਵਾਲ ਕਰਦੇ ਨੇ, ਕਹਿੰਦੇ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਵੀ ਦਿੱਤਾ ਦਾਨ ਪੁੰਨ ਪਿੱਤਰਾਂ ਤੱਕ ਪਹੁੰਚਦਾ ਹੈ। ਕਹਿੰਦੇ ਮੰਨ ਲਓ ਜੇ ਇੱਕ ਚੋਰ ਨੇ ਚੋਰੀ ਕੀਤੀ, ਹੁਣ ਚੋਰ ਨੇ ਆਪਣੇ ਪਿਓ ਦਾ ਸਰਾਧ ਕਰਾਉਣਾ ਤੇ ਹੁਣ ਉਹਦੇ ਕੋਲ ਤੇ ਕੁਝ ਨਹੀਂ ਨਾ, ਉਹ ਤੇ ਜੋ ਵੀ ਦੇਵੇਗਾ ਚੋਰੀ ਕਰਕੇ ਦੇਵੇਗਾ ਨਾ। ਕਹਿੰਦੇ ਵੀ ਜੇ ਉਹਨੇ ਮੰਨ ਲਓ ਚੋਰੀ ਕਰਕੇ ਦੇਤਾ, ਅੱਗੇ ਉਹ ਚੀਜ਼ ਪਛਾਣੀ ਗਈ, ਜੇ ਮੁਹਾਕਾ ਘਰ ਹੋਏ, ਘਰਮੋਂ ਪਿਤਰੀ ਦੇ ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ। ਕਹਿੰਦੇ ਵੀ ਮੰਨ ਲਓ ਚੋਰ ਨੇ ਆਪਣੇ ਪਿਤਾ ਦਾ ਸਰਾਧ ਕਰਾਇਆ, ਉਹਨੇ ਦਿੱਤਾ ਦਾਨ, ਹੁਣ ਉਹਨੇ ਚੋਰੀ ਦਾ ਮੰਜਾ ਦਿੱਤਾ, ਚੋਰੀ ਦੀ ਥਾਲੀ ਦਿੱਤੀ, ਕੌਲੀ ਦਿੱਤੀ, ਗਲਾਸ ਦਿੱਤਾ, ਚਮਚ, ਇਹ ਚੀਜ਼ਾਂ ਆਪਾਂ ਦਿੰਦੇ, ਇਹ ਚੀਜ਼ਾਂ ਦਿੱਤੀਆਂ। ਹੁਣ ਜਿਨ੍ਹਾਂ ਦੇ ਘਰੋਂ ਚੋਰੀ ਕੀਤਾ ਉਹਨਾਂ ਦਾ ਬਜ਼ੁਰਗ ਵੀ ਉੱਥੇ ਉੱਤੇ ਬੈਠਾ ਆ, ਉਹਨੇ ਪਛਾਣ ਲਿਆ ਵੀ ਇਹ ਮੇਰੇ ਮੰਜੇ ਤੇ ਬੈਠਾ, ਇਹ ਮੇਰੀ ਥਾਲੀ 'ਚ ਰੋਜ਼ ਖਾਂਦਾ ਆ, ਮੇਰੇ ਮੰਜੇ ਤੇ ਬੈਠਾ। ਕਹਿੰਦਾ ਪੰਡਤ ਜੀ ਤੁਸੀਂ ਕੰਮ ਪਤਾ ਕੀ ਕੀਤਾ, ਤੁਸੀਂ ਪਿੱਤਰਾਂ ਨੂੰ ਵੀ ਚੋਰ ਬਣਾਤਾ, ਚੋਰ ਦੇ ਪਿੱਤਰਾਂ ਨੂੰ ਵੀ ਚੋਰ ਬਣਾਤਾ। ਜੇ ਮੁਹਾਕਾ ਘਰ ਮੋਏ ਘਰਮੋਂ ਪਿੱਤਰੀ ਦੇ ਅੱਗੇ ਵਸਤ ਸਜਾਣੀਏ ਪਿੱਤਰੀ ਚੋਰ ਕਰੀਏ, ਪਿੱਤਰੀ ਚੋਰ ਕਰੇ ਵੱਢੀਏ ਹੱਥ ਦਲਾਲ ਕੇ ਮੁਫਤੀ ਏ। ਕਹਿੰਦੇ ਇਹ ਦਲਾਲ ਦੇ ਹੱਥ ਵੱਢੋ, ਕਿਹਦੇ? ਪੰਡਤ ਦੇ। ਉਹੀ ਕੰਮ ਅੱਜ ਅਸੀਂ ਕਰ ਰਹੇ ਹਾਂ। ਦੋ ਕੁ ਮਿੰਟ ਦੀ ਇੱਕ ਬੇਨਤੀ ਹੋਰ ਕਰਕੇ ਉਸ ਤੋਂ ਉਸ ਤੋਂ ਬਾਅਦ ਸਾਡੇ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ ਜੀ ਪਹੁੰਚ ਚੁੱਕੇ ਨੇ, ਉਹਨਾਂ ਕੀਰਤਨ ਕਰਨਾ ਹੈ।
ਇੱਕ ਵਾਰ ਕਿਸੇ ਜਜਮਾਨ ਦੀ ਧੀ ਦਾ ਵਿਆਹ ਸੀ ਤੇ ਪੰਡਤ ਦੀ ਘਰ ਦੀ ਕਹਿੰਦੀ ਵੀ ਲੋਕਾਂ ਦੀਆਂ ਧੀਆਂ ਦੇ ਵਿਆਹ ਕਰਾਉਂਦੇ ਹੋ, ਆਪਣੀ ਧੀ ਜਵਾਨ ਹੋ ਗਈ ਆ, ਇਹਦੇ ਬਾਰੇ ਕਦੋਂ ਸੋਚਣਾ ਹੈ? ਉਹ ਕਹਿੰਦਾ ਵੀ ਦੱਸ ਕੀ ਚਾਹੀਦਾ? ਕਹਿੰਦੀ ਵੀ ਧੀ ਨੂੰ ਘਰੋਂ ਤੋਰਨਾ ਹੈ, ਕੋਈ ਚਾਰ ਬਿਸਤਰੇ ਦੇਣੇ ਨੇ ਤੇ ਰੂੰ ਚਾਹੀਦਾ। ਉਹ ਕਹਿੰਦਾ ਇਹ ਕਿਹੜੀ ਗੱਲ ਹੈ, ਰੂੰ ਦਾ ਪ੍ਰਬੰਧ ਆਪਾਂ ਕੱਲ੍ਹ ਹੀ ਕਰ ਲੈਂਦੇ ਹਾਂ। ਉਹ ਜਜਮਾਨ ਦੇ ਘਰ ਗਿਆ ਤੇ ਜਜਮਾਨ ਨੂੰ ਜਾ ਕੇ ਕਹਿਣ ਲੱਗਾ, ਜਜਮਾਨ ਜੀ ਬੜਾ ਮੂੰਹ ਉਤਰਿਆ। ਕਹਿੰਦਾ ਪੰਡਿਤ ਜੀ ਕੀ ਗੱਲ ਹੋ ਗਈ? ਕਹਿੰਦਾ ਗੱਲ ਬੜੀ ਚਿੰਤਾ ਵਾਲੀ ਹੈ। ਕਹਿੰਦੇ ਕੀ ਗੱਲ ਹੋ ਗਈ? ਕਹਿੰਦੇ ਵੀ ਜਿਹੜੀ ਤੇਰੀ ਧੀ ਦਾ ਵਿਆਹ ਆ ਨਾ, ਉਹ ਕੁਝ ਦਿਨ ਦਿਨਾਂ ਬਾਅਦ, ਜਦੋਂ ਵਿਆਹ ਤੋਂ ਕੁਝ ਦਿਨਾਂ ਬਾਅਦ ਇਹਦੇ ਪਤੀ ਨੇ ਚੜ੍ਹਾਈ ਕਰ ਜਾਣਾ ਹੈ। ਹੁਣ ਕਿਸੇ ਪਿਓ ਨੂੰ ਕਹਿ ਦੋ ਵੀ ਤੇਰੇ ਜਵਾਈ ਨੇ ਚੜ੍ਹਾਈ ਕਰ ਜਾਣਾ ਕੁਝ ਦਿਨਾਂ ਬਾਅਦ, ਉਹ ਤੇ ਕੀ ਬੀਤੇਗੀ? ਕਹਿੰਦਾ ਪੰਡਿਤ ਜੀ ਕੋਈ ਉਪਾਅ ਨਹੀਂ? ਕਹਿੰਦਾ ਉਪਾਅ ਤੇ ਹੈਗਾ। ਕਹਿੰਦਾ ਕਰਨਾ ਤੁਹਾਨੂੰ ਇਹ ਪੈਣਾ ਹੈ ਵੀ ਜਿੱਥੇ ਫੇਰੇ ਹੋਣੇ ਆ ਨਾ, ਉੱਥੇ ਤੁਹਾਨੂੰ ਰੂੰ ਦੀਆਂ ਵਾਹਵਾ ਪੰਡਾਂ ਬੰਨ੍ਹ ਕੇ ਚਾਰ ਪੰਜ ਰੱਖਣੀਆਂ ਪੈਣੀਆਂ ਨੇ, ਵੱਡੀਆਂ ਵੱਡੀਆਂ ਚੰਗੇ ਰੂੰ ਦੀਆਂ। ਉਹਨਾਂ ਕਿਹਾ ਵੀ ਚਲੋ ਪੰਡਤ ਜੀ ਰੱਖ ਲਾਂਗੇ। ਉਹਨਾਂ ਵਿਆਹ ਵਾਲੇ ਦਿਨ ਜਿੱਥੇ ਫੇਰੇ ਹੋਣੇ ਉੱਥੇ ਪੰਡਾਂ ਰੱਖ ਦਿੱਤੀਆਂ। ਹੁਣ ਲੜਕੇ ਵੱਲੇ ਵਾਲੇ ਪਾਸਿਓਂ ਵੀ ਪੰਡਤ ਆਇਆ, ਉਹਨੇ ਰੂੰ ਵੇਖਿਆ, ਉਹਨੇ ਸੋਚਿਆ ਵੀ ਰੂੰ ਦਾ ਤੇ ਵਿਆਹ ਨਾਲ ਕੋਈ ਸੰਬੰਧ ਹੀ ਨਹੀਂ, ਇਹ ਜ਼ਰੂਰ ਪੰਡਤ ਦੀ ਕੋਈ ਚਾਲ ਹੈ। ਉਹ ਪੰਡਤ ਕੋਲ ਸਿੱਧਾ ਗਿਆ। ਹੁਣ ਉਹ ਆਪਸ 'ਚ ਗੱਲ ਕਰਦੇ ਨੇ, ਲੋਕ ਸਮਝਦੇ ਵੀ ਸ਼ਾਇਦ ਮੰਤਰ ਪੜ੍ਹਦੇ ਹੋਣਗੇ। ਉਹ ਪੰਡਤ ਨੂੰ ਕਹਿੰਦਾ ਅਚਰਜੰ ਵਿਆਹੰ ਚੌਤਰਪੰ ਕਪਾਹੰ। ਆਂਦਾ ਅਚਰਜ ਵਿਆਹ, ਚਾਰੇ ਪਾਸੇ ਕਪਾਹ ਹੀ ਕਪਾਹ ਹੈ। ਉਹ ਆਂਦਾ ਚੁੱਪੰ ਗੁੜਪੰ ਅਰਧੰ ਵਰਧੰ ਸਾਹੰ। ਆਂਦਾ ਚੁੱਪ ਕਰ ਜਾ, ਜਾਣ ਲੱਗਾ ਦੋ ਪੰਡਾਂ ਤੂੰ ਵੀ ਲੈ ਜੀਂ। ਸੋ ਗੁਰੂ ਪਿਆਰਿਓ, ਇਸ ਤਰੀਕੇ ਨਾਲ ਅਸੀਂ ਜੇ ਅਸੀਂ ਗੁਰੂ ਦੀ ਮੱਤ ਨੂੰ ਆਪਣੇ ਜੀਵਨ 'ਚ ਲੈ ਕੇ ਆਵਾਂਗੇ ਤੇ ਅਸੀਂ ਇਸ ਲੁੱਟ ਤੋਂ ਬਚ ਸਕਦੇ ਹਾਂ। ਕੋਸ਼ਿਸ਼ ਕਰੋ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਦੀ ਜਾਗ ਲਾਓ, ਗੁਰਬਾਣੀ ਆਪ ਅਰਥਾਂ ਸਮੇਤ ਪੜ੍ਹੋ, ਇਤਿਹਾਸ ਪੜ੍ਹੋ, ਚੰਗਾ ਲਿਟਰੇਚਰ ਆਪਣੇ ਘਰਾਂ 'ਚ ਰੱਖੋ, ਪੜ੍ਹੋ, ਗੁਰੂ ਵਾਲੇ ਬਣੋ, ਖੱਡੇ ਬਾਟੇ ਦੀ ਪਹੁਲ ਛਕ ਕੇ ਗੁਰੂ ਵਾਲੇ ਬਣੋ। ਤੇ ਇਹਨਾਂ ਚੀਜ਼ਾਂ ਤੋਂ, ਇਹਨਾਂ ਵਹਿਮਾਂ ਭਰਮਾਂ ਤੋਂ, ਜਿਨ੍ਹਾਂ ਚੋਂ ਗੁਰੂ ਨਾਨਕ ਪਾਤਸ਼ਾਹ ਨੂੰ ਕੱਢਣ ਲੱਗਿਆ ਦੋ ਸੌ ਉਨਤਾਲੀ ਸਾਲ ਲੱਗੇ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਦਸ ਜਾਮੇ ਧਾਰਨ ਕਰਨੇ ਪਏ, ਪਰ ਬੜਾ ਦੁੱਖ ਹੁੰਦਾ ਹੈ ਅੱਜ ਅਸੀਂ ਉੱਥੇ ਹੀ ਖੜ੍ਹੇ ਹਾਂ, ਉਦੋਂ ਵੀ ਡੂੰਘੀ ਖਾਈ ਦੇ ਵਿੱਚ ਅਸੀਂ ਡਿੱਗ ਪਏ ਹਾਂ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕੱਢਿਆ ਸੀ। ਸੋ ਗੁਰੂ ਕਿਰਪਾ ਕਰੇ। ਆਈ ਹੋਈ ਸੰਗਤ ਦਾ ਧੰਨਵਾਦ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ।
ਇਤਨੀ ਕੁ ਸੇਵਾ ਆਪ ਜੀ ਨੇ ਪ੍ਰਵਾਨ ਕਰਨੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬਖਸ਼ਦਿਆਂ ਹੋਇਆਂ ਪ੍ਰਵਾਨੋ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਬੜੇ ਹੀ ਅਤੀ ਸਤਿਕਾਰਯੋਗ ਰਾਗੀ ਭਾਈ ਰਾਜਵਿੰਦਰ ਸਿੰਘ ਜੀ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਆਓ ਉਹਨਾਂ ਪਾਸੋਂ ਬੜੇ ਅਦਬ ਅਤੇ ਸਤਿਕਾਰ ਨਾਲ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।